ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਜੀ ਜਦੋਂ ਆਪਣੀ ਜੀਵਨ ਯਾਤਰਾ ਕਰਦਿਆਂ ਹੋਇਆਂ ਮਾਛੀਵਾੜੇ ਦੇ ਜੰਗਲਾਂ ਤੋਂ ਲੰਘ ਕੇ ਇੱਕ ਨਗਰ ਵਿੱਚ ਸਤਿਗੁਰੂ ਗਏ ਨੇ। ਇਸ ਨਗਰ ਵਿੱਚ ਤਿੰਨ ਭਰਾ ਰਹਿੰਦੇ ਨੇ। ਦੋਵਾਂ ਵਿੱਚ ਕੋਈ ਏਡੀ ਵੱਡੀ ਸ਼ਰਧਾ ਨਹੀਂ, ਪਰ ਇੱਕ ਭਰਾ ਇਹਨਾਂ ਦਾ ਜਿਹੜਾ ਜਿਹਦਾ ਨਾਂ ਹੈ ਸ਼ਮੀਰ, ਇਹ ਪਿੰਡ ਦੇ ਚੌਧਰੀ ਨੇ, ਉਹਦੀ ਸ਼ਰਧਾ ਬੜੀ, ਸਤਿਗੁਰਾਂ ਦੀ ਬਹੁਤ ਰੱਜ ਕੇ ਉਹਨੇ ਸੇਵਾ ਕੀਤੀ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਆਪਾਂ ਸਾਰਾ ਇਹ ਪ੍ਰਸੰਗ ਵਿਚਾਰਨੇ ਨੇ। ਕਿੰਨਿਆਂ ਕੁ ਨੇ ਸਤਿਗੁਰਾਂ ਨਾਲ ਵਫਾਦਾਰੀ ਵਿਖਾਈ ਸੀ, ਕਿੰਨਿਆਂ ਕੁ ਨੇ ਬੇਈਮਾਨੀ, ਕਿੰਨੇ ਕੁ ਇਮਾਨਦਾਰ ਸਨ ਤੇ ਕਿੰਨੇ ਕੁ ਬੇਈਮਾਨ ਹੋਏ ਨੇ, ਉਹ ਸਾਰਾ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਰਹੋ ਵਿਚਾਰ। ਸੱਚੇ ਪਾਤਸ਼ਾਹ ਮਹਾਰਾਜ ਅੱਤ ਦੇ ਪ੍ਰਸੰਨ ਹੋਏ ਨੇ ਤੇ ਇੱਕ ਦਿਨ ਸ਼ਮੀਰ ਨੂੰ ਕਹਿਣ ਲੱਗੇ, ਸ਼ਮੀਰ ਮੰਗ, ਕੀ ਮੰਗਣਾ, ਮੰਗ ਲੈ ਕੁਝ, ਅਸੀਂ ਪ੍ਰਸੰਨ ਆ, ਜੋ ਮੰਗੇਗਾ ਤੈਨੂੰ ਦੇ ਦਿਆਂਗੇ। ਸ਼ਮੀਰ ਕਹਿੰਦਾ, ਪਾਤਸ਼ਾਹ ਤੁਹਾਡਾ ਦਿੱਤਾ ਸਾਰਾ ਕੁਝ ਹੈ, ਦੁਨੀਆ ਦੇ ਸਾਰੇ ਸੁੱਖ ਨੇ, ਕਿਰਪਾ ਇਹ ਕਰੋ ਚੁਰਾਸੀ ਕੱਟ ਦਿਓ, ਜਨਮ ਮਰਨ ਦਾ ਗੇੜ ਕੱਟ ਦਿਓ। ਸਤਿਗੁਰੂ ਚੁੱਪ ਹੋ ਗਏ। ਹੁਣ ਚੁੱਪ ਹੋਣ ਦਾ ਭਾਵ ਇਹ ਨਹੀਂ ਸੀ ਵੀ ਸਤਿਗੁਰੂ ਕਿਧਰੇ ਇਹ ਕਰ ਨਹੀਂ ਸਨ ਸਕਦੇ। ਤਵੱਜੋ ਦੇ ਕੇ ਸਰਵਣ ਕਰਨਾ। ਹਜ਼ੂਰ ਕਹਿੰਦੇ, ਸ਼ਮੀਰ ਕੁਝ ਹੋਰ ਮੰਗ ਲੈ। ਕਹਿੰਦਾ ਜੀ ਨਹੀਂ। ਚਲੋ ਸਤਿਗੁਰੂ ਕਹਿੰਦੇ ਫਿਰ ਆਵੇਂ। ਅਗਲਾ ਦਿਨ ਚੜ੍ਹਿਆ ਜੀ, ਸਾਹਿਬ ਨੇ ਫਿਰ ਕਿਹਾ, ਸ਼ਮੀਰ ਮੰਗ ਕੁਝ, ਮੰਗ ਲੈ ਕੁਝ। ਤੇ ਸ਼ਮੀਰ ਕਹਿਣ ਲੱਗਾ, ਸੱਚੇ ਪਾਤਸ਼ਾਹ ਉਹੀ ਮੰਗ ਹੈ, ਚੁਰਾਸੀ ਕੱਟ ਦਿਓ, ਜਨਮ ਮਰਨ ਦੇ ਗੇੜ ਵਿੱਚੋਂ ਮੁਕਾ ਦਿਓ। ਸਤਿਗੁਰੂ ਫਿਰ ਚੁੱਪ ਕਰ ਗਏ। ਉਹ ਕਹਿੰਦੇ ਫਿਰ ਆਵੀਂ। ਤੀਜਾ ਦਿਨ ਚੜ੍ਹਿਆ, ਫਿਰ ਉਹੀ ਸਵਾਲ, ਫਿਰ ਉਹੀ ਜਵਾਬ। ਚੌਥਾ ਦਿਨ ਚੜ੍ਹਿਆ, ਫਿਰ ਉਹ ਸਵਾਲ, ਜਵਾਬ ਵੀ ਉਹੀ। ਅੱਜ ਪੰਜਵਾਂ ਦਿਨ ਚੜ੍ਹ ਆਇਆ, ਉਹੀ ਸਵਾਲ ਹੈ, ਉਹੀ ਜਵਾਬ ਹੈ। ਸਾਹਿਬ ਕਹਿੰਦੇ, ਸ਼ਮੀਰ ਜ਼ਮੀਨ ਚਾਹੀਦੀ, ਹੀਰੇ ਮੋਤੀ ਜਵਾਹਰਾਤ ਵਸਤਰ ਆਦਿਕ ਕੀ ਚਾਹੀਦਾ ਹੈ ਦੱਸ, ਗੁਰੂ ਨਾਨਕ ਦੇ ਘਰ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ, ਤੈਨੂੰ ਦੇ ਦਿਆਂਗੇ, ਪਰ ਆਹ ਮੰਗ ਜੇ ਬਦਲ ਲਵੇਂ ਨਾ ਤੂੰ ਤੇ ਬੜੀ ਚੰਗੀ ਗੱਲ ਹੋਵੇ। ਉਹਦੇ ਮਨ ਅੰਦਰ ਖਿਆਲ ਹੈ ਵੀ ਕੀ ਸਤਿਗੁਰੂ ਕਰ ਨਹੀਂ ਸਕਦੇ? ਨਹੀਂ ਪਿਆਰਿਓ, ਸਤਿਗੁਰੂ ਸਰਬ ਕਲਾ ਸਮਰੱਥ ਨੇ, ਪਰ ਹਰ ਇੱਕ ਕੌਤਕ ਦੇ ਪਿੱਛੇ ਸਤਿਗੁਰਾਂ ਦੀ ਕੋਈ ਆਪ ਦੀ ਮੌਜ ਹੁੰਦੀ, ਕਿਉਂਕਿ ਗੁਰ ਕੀ ਕਰਨੀ ਕਾਹੇ ਧਾਵੋ, ਗੁਰੂ ਦੀ ਕਰਨੀ ਤੇ ਕੋਈ ਸ਼ੰਕੇ ਨਹੀਂ ਕਰਨੀ। ਉਹ ਹਜ਼ੂਰ ਦੀ ਆਪ ਦੀ ਮੌਜ ਵੀ ਉਹ ਕੀ ਕਰਨਾ ਚਾਹੁੰਦੇ ਨੇ ਕੀ ਨਹੀਂ, ਕਿਉਂਕਿ ਉਹ ਚਾਹਣ ਉਹ ਤਾਂ ਫਿਰ ਦਰਖਤਾਂ ਤੋਂ ਮਠਿਆਈਆਂ ਵੀ ਝੜ ਜਾਂਦੀਆਂ ਨੇ, ਤੇ ਜੇ ਉਹ ਚਾਹਣ ਤਾਂ ਫਿਰ ਤੱਤੀ ਤਵੀ ਤੇ ਬਹਿ ਕੇ ਵੀ ਤੱਤੀ ਵਾਹ ਵੀ ਨਹੀਂ ਲੱਗਦੀ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਵੀ ਹੋਰ ਮੰਗ ਲੈ। ਕਹਿੰਦਾ ਜੀ ਨਹੀਂ। ਸਾਹਿਬ ਕਹਿੰਦੇ ਫਿਰ ਠੀਕ ਹੈ, ਸਵੇਰੇ ਆਈ। ਰਾਤ ਸੁੱਤਾ ਘਰ ਜਾ ਕੇ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਨਿੱਜ ਆਸਣ ਤੇ ਹੋ ਗਏ। ਸ਼ਮੀਰ ਜਦੋਂ ਰਾਤ ਸੁੱਤਾ ਹੈ ਨਾ, ਤੇ ਸਾਰੀ ਰਾਤ ਉਹਦੇ ਸੁਪਨੇ ਵਿੱਚ ਕਦੇ ਕਾਂ, ਗਿੱਦੜ, ਪੰਛੀ, ਪਸ਼ੂ, ਕਿੰਨੇ ਹੀ ਇਹ ਸਾਰੇ ਉਹਦੇ ਸੁਪਨੇ ਵਿੱਚ ਆਏ ਨੇ।
ਅੰਤ ਨੂੰ ਉਹਦਾ ਘਰ ਇੱਕ ਚੰਡਾਲ ਦੇ ਘਰ ਜਨਮ ਹੋਇਆ ਉਹਦਾ। ਵਿਆਹ ਹੋ ਗਿਆ, ਬੱਚੇ ਹੋ ਗਏ, ਘਰ ਖਾਣ ਨੂੰ ਰੋਟੀ ਨਹੀਂ, ਜੰਗਲਾਂ ਵਿੱਚ ਫਿਰਦਾ, ਚੰਡਾਲ ਜਿਵੇਂ ਹੁੰਦੇ ਨੇ, ਜੰਗਲਾਂ ਵਿੱਚ ਫਿਰਦਾ ਹੈ। ਤੇ ਫਿਰਦਿਆਂ ਫਿਰਦਿਆਂ ਇੱਕ ਦਰਖਤ ਦਿਸਿਆ ਹੈ, ਉਹਦੇ ਕੋਲੋਂ ਫਲ ਤੋੜੇ ਨੇ, ਆਪਣੇ ਬੱਚਿਆਂ ਨੂੰ ਖਵਾਉਂਦਾ ਹੈ, ਆਪ ਫਲ ਖਾਂਦਾ ਹੈ। ਫਲ ਖਾਂਦੇ ਖਾਂਦੇ ਦਰਖਤ ਤੋਂ ਪੈਰ ਤਿਲਕਿਆ, ਡਿੱਗ ਪਿਆ। ਸੁਪਨੇ ਵਿੱਚ, ਇਹ ਸੁਪਨੇ ਵਿੱਚ ਹੋ ਰਿਹਾ ਸਾਰਾ ਕੁਝ। ਜਦੋਂ ਡਿੱਗਾ ਤੇ ਇੱਕਦਮ ਜਾਗ ਆ ਗਈ, ਬਿਲਕੁਲ ਡਰਦਿਆਂ ਹੋਇਆ ਘਬਰਾਉਂਦਿਆਂ ਉੱਠਿਆ, ਮੁੜਕੋ ਮੁੜਕੀ ਬਿਲਕੁਲ ਘਬਰਾਇਆ ਹੋਇਆ। ਉਹ ਕਹਿੰਦਾ ਰੱਬਾ ਸ਼ੁਕਰ ਹੈ ਸੁਪਨਾ ਹੀ ਸੀ, ਪਤਾ ਨਹੀਂ ਕੀ ਕੁਝ ਵੇਖ ਲਿਆ ਅੱਜ ਤੇ ਸੁਪਨੇ ਵਿੱਚ। ਪਰ ਜਦੋਂ ਉਹਨੇ ਵੇਖਿਆ ਵੀ ਇਉਂ ਲੱਗਦਾ ਜਿਵੇਂ ਦੰਦਾਂ ਵਿੱਚ ਕੁਝ ਲੱਗਾ ਹੁੰਦਾ ਹੈ, ਉਹਨੇ ਜਦੋਂ ਹੱਥ ਮਾਰਿਆ ਨਾ ਤੇ ਜਿਹੜਾ ਫਲ ਸੁਪਨੇ ਵਿੱਚ ਖਾਧਾ ਸੀ ਉਹਦਾ ਬੀਜ ਅਸਲੀਅਤ ਵਿੱਚ ਉਹਦੇ ਦੰਦਾਂ 'ਚ ਨਜ਼ਰ ਆਇਆ। ਉਹ ਡਰ ਉਹਦਾ ਹੋਰ ਵੱਧ ਗਿਆ। ਉਹ ਕਹਿੰਦਾ ਰਾਤ ਤਾਂ ਮੈਂ ਫਲ ਕੋਈ ਖਾਧਾ ਨਹੀਂ, ਸੁਪਨੇ ਵਿੱਚ ਇਹ ਖਾਧਾ ਹੈ, ਇਹਦਾ ਬੀਜ ਅਸਲੀਅਤ ਵਿੱਚ ਮੇਰੇ ਦੰਦਾਂ 'ਚ ਕਿਵੇਂ ਆ ਗਿਆ? ਡਰ ਗਿਆ। ਇੱਕਦਮ ਇਸ਼ਨਾਨ ਕੀਤਾ, ਨਿਤਨੇਮ ਸੰਪੂਰਨ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਕੋਲ ਆ ਗਿਆ, ਘਬਰਾਇਆ ਹੋਇਆ ਹੈ। ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਵੇਖ ਕੇ ਤੇ ਬੜੇ ਮੁਸਕਰਾਏ ਨੇ, ਬੜੇ ਹੱਸੇ ਨੇ। ਸਾਹਿਬ ਕਹਿੰਦੇ, ਸਾਹਿਬ ਨੂੰ ਵੇਖ ਕੇ ਕਹਿੰਦਾ ਮਹਾਰਾਜ ਮੈਂ ਅੱਜ ਘਬਰਾਇਆ ਹੋਇਆ, ਤੁਸੀਂ ਹੱਸਦੇ ਪਏ ਹੋ। ਕਹਿਣ ਲੱਗੇ ਸਿੱਖਾ ਦੱਸ ਕੀ ਹੋਇਆ? ਕਹਿਣ ਲੱਗਾ ਸੱਚੇ ਪਾਤਸ਼ਾਹ ਰਾਤ ਆ ਸੁਪਨਾ ਆਇਆ ਮੈਨੂੰ, ਬੜਾ ਡਰਾਉਣਾ ਸੁਪਨਾ ਸੀ ਜੀ। ਸੁਪਨਾ ਤੇ ਚਲੋ ਸੁਪਨਾ ਕੋਈ ਵੀ ਆ ਸਕਦਾ ਹੈ, ਪਰ ਉਸ ਸੁਪਨੇ ਵਿੱਚ ਖਾਧੇ ਹੋਏ ਫਲ ਦਾ ਬੀਜ ਮੇਰੇ ਦੰਦਾਂ ਵਿੱਚ ਅਸਲੀਅਤ ਵਿੱਚ ਕਿਵੇਂ ਆ ਗਿਆ? ਇੰਨੀ ਗੱਲ ਸੁਣ ਕੇ ਹਜ਼ੂਰ ਹੋਰ ਖਿੜਖੜਾ ਕੇ ਹੱਸਣ ਲੱਗ ਪਏ। ਉਹ ਕਹਿੰਦੇ ਭਲਿਆ ਤਾਂ ਹੀ ਤੇ ਕਹਿੰਦੇ ਸਨ ਵੀ ਮੰਗ ਬਦਲ ਲੈ, ਮੰਗ ਬਦਲ ਲੈ, ਤੂੰ ਬਦਲੀ ਨਹੀਂ। ਕਹਿੰਦੇ ਜੀ ਸਮਝ ਨਹੀਂ ਆਈ ਕੋਈ ਗੱਲ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਭਲਿਆ ਇਹ ਸਾਰੀਆਂ ਜੂਨਾਂ ਤੂੰ ਭੁਗਤਣੀਆਂ ਸਨ, ਕਾਂ ਗਿੱਦੜ ਪੰਛੀ ਪਸ਼ੂਆਂ ਦੀ ਜੂਨਾਂ ਭੁਗਤਣੀਆਂ ਸਨ, ਚੰਡਾਲ ਦੀ ਜੂਨ ਭੁਗਤਣੀ ਸੀ, ਤੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ, ਸੁਪਨੇ ਵਿੱਚ ਸਾਰੀਆਂ ਭੁਗਤਾ ਦਿੱਤੀਆਂ ਨੇ। ਇਹ ਸੁਪਨੇ ਵਿੱਚ ਹੀ ਭੁਗਤਾ ਦਿੱਤੀਆਂ ਨੇ। ਹੁਣ ਤੈਨੂੰ ਅਸੀਂ ਵਾਅਦਾ ਕਰ ਚੱਲੇ ਹਾਂ, ਜਿਸ ਦਿਨ ਸਰੀਰ ਤਿਆਗੇਗਾ ਸਾਡੇ ਚਰਨਾਂ ਵਿੱਚ ਤੈਨੂੰ ਨਿਵਾਸ ਮਿਲ ਜੇਗਾ। ਅੱਜ ਦੂਰੀ ਹੈ ਨਾ ਜਿਹੜੀ, ਜਿਹੜਾ ਅਸੀਂ ਵਿਸ਼ਾ ਆਰੰਭ ਕੀਤਾ ਸੀ, ਹਉ ਆਇਆ ਦੂਰੋਂ ਚੱਲ ਕੇ, ਬੜੀ ਲੰਮੀ ਦੂਰੀ, ਪਤਾ ਨਹੀਂ ਕਿੰਨੇ ਜਨਮਾਂ ਦੀ, ਪਰ ਜੇ ਪਰਮੇਸ਼ਵਰ ਤਰਸ ਕਰੇ, ਗੁਰੂ ਤਰਸ ਕਰੇ, ਇਹ ਖਿੰਨ ਮਾਤਰ ਵਿੱਚ ਵੀ ਬਦਲੀ ਜਾ ਸਕਦੀ। ਪਰ ਜਦੋਂ ਗੁਰੂ ਦਾ ਤਰਸ ਹੋਵੇ, ਤੇ ਤਰਸ ਹੋਵੇਗਾ ਸਿਮਰਨ ਕਰਕੇ, ਨਾਮ ਜਪ ਕੇ, ਭਜਨ ਬੰਦਗੀ ਕਰਕੇ। ਗੁਰੂ ਬਖਸ਼ਿਸ਼ ਕਰੇ ਸਾਡੀ ਝੋਲੀ ਵਿੱਚ ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾਂ ਸਤਿਗੁਰੂ ਜੀ ਬਖਸ਼ਿਸ਼ ਕਰਨ। ਨਾਮ ਬਾਣੀ ਦੇ ਨਾਲ ਜੁੜੀਏ ਤਾਂ ਜੋ ਇਹ ਮਨੁੱਖਾ ਜੀਵਨ ਸਾਡਾ ਸਫਲਾ ਹੋ ਸਕੇ। ਸਤਿਗੁਰੂ ਕਿਰਪਾ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ, ਗਲਤੀਆਂ ਭੁੱਲਾਂ ਦੀ ਖਿਮਾ। ਪਿਆਰ ਸਹਿਤ ਫਤਿਹ ਗਜਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।